ਅੱਜ ਪਟਿਆਲਾ ਵਿਖੇ ਸੀਨੀਅਰ ਐਡਵੋਕੇਟ ਸतीश ਕਰਕਰਾ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ ਮੀਟਿੰਗ ਨੇ ਵੀ ਸ਼ਹਿਰ ਦੇ ਵੱਖ-ਵੱਖ ਸਮਾਜ ਸੇਵੀ ਕੇਤਰਾਂ ਦੇ ਵਿੱਚ ਕੰਮ ਕਰ ਰਹੇ ਮੋਤਵਰ ਵਿਅਕਤੀਆਂ ਵੱਲੋਂ ਹਾਜ਼ਰੀ ਲਗਵਾਈ ਗਈ ਜਿਸ ਜਿੱਥੇ ਪਟਿਆਲਾ ਸ਼ਹਿਰ ਦੀ ਇੱਕ ਐਨਜੀਓ ਪਟਿਆਲਾ ਪ੍ਰੋਗਰੈਸਿਵ ਫਰੰਟ ਦੇ ਨਾਮ ਦੀ ਇੱਕ ਸੰਸਥਾ ਬਣਾਈ ਗਈ ਜਿਸ ਸੰਸਥਾ ਦਾ ਗਠਨ ਕੀਤਾ ਗਿਆ ਇਸ ਦੇ ਵਿਦਾਰਦਸ਼ਟੀ ਨਾਲ ਓਪੇਸ ਸਮਾਜਿਕ ਆਕਾਸ਼ ਸ਼ਰਮਾ ਬੌਕਸਰ ਨੂੰ ਪ੍ਰਧਾਨ ਚੁਣਿਆ ਗਿਆ ਇਸ ਮੌਕੇ ਦੇ ਪਤਰਾ ਗੱਲਬਾਤ ਕਰਦੇ ਹੋਏ ਪ੍ਰਧਾਨ ਆਕਾਸ਼ ਬੌਕਸਰ ਅਤੇ ਐਡਵੋਕੇਟ ਕਰਕਰਾ ਨੇ ਕੀ ਕੁਝ ਕਿਹਾ ਤੁਸੀਂ ਆਪ ਵੀ ਦੇਖੋ ਸੁਣ ਅੰਦੇ ਸਰ ਅੱਜ ਮੀਟਿੰਗ ਰੱਖੀ ਹੈ ਉਸ ਬਾਰੇ ਜਾਣਕਾਰੀ ਦਿਓ ਜੀ ਅੱਜ ਪਟਿਆਲਾ ਪ੍ਰੋਗਰੈਸਿਵ ਫਰੰਟ ਦੀ ਮੀਟਿੰਗ ਹੋਈ ਸੀ ਜਿਹਦੇ ਵਿੱਚ ਚੋਣ ਵੀ ਕੀਤੀ ਗਈ ਹੈ ਸਰਬਸੰਮਤੀ ਨਾਲ ਔਰ ਇਸ ਪ੍ਰੋਗਰੈਸਿਵ ਫਰੰਟ ਦੇ ਪ੍ਰਧਾਨ ਅੱਜ ਆਕਾਸ਼ ਬੌਕਸਰ ਜੀ ਨੂੰ ਬਣਾਇਆ ਗਿਆ ਜਿਹੜੇ ਕਿ ਸੋਸ਼ਲ ਵਰਕ ਦੇ ਵਿੱਚ ਪਹਿਲਾਂ ਹੀ ਬਹੁਤ ਅੱਗੇ ਹੈ ਔਰ ਇਸ ਫਰੰਟ ਦਾ ਜਿਹੜਾ ਕੰਮ ਹੈ ਉਹ ਸਮਾਜਿਕ ਹੀ ਹੋਏਗਾ ਸੋਸ਼ਲ ਐਕਟੀਵਿਟੀਜ਼ ਹੋਏਗੀ ਕੀ ਕੀ ਹੋਏਗਾ ਇਹਨਾਂ ਵਿੱਚ ਇਹਦੇ ਵਿੱਚ ਜੀ ਜਿਸ ਤਰ੍ਹਾਂ ਪਲਾਂਟਸ ਲਗਾਉਣੇ ਮੈਡੀਕਲ ਕੈਂਪ ਲਗਾਉਣੇ ਲੀਗਲ ਕੈਂਪ ਲਗਾਉਣੇ ਲੀਗਲ ਕੈਂਪ ਦੇ ਵਿੱਚ ਵੀ ਇਹ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਉਹਨਾਂ ਦੇ ਰਾਈਟਸ ਕੀ ਹਨ ਔਰ ਉਹਨਾਂ ਦੀ ਡਿਊਟੀਆਂ ਕੀ ਹਨ ਇਸ ਤੋਂ ਇਲਾਵਾ ਜਿਹੜਾ ਬਾਕੀ ਦੀਆਂ ਗੱਲਾਂ ਹੈ ਜਿਵੇਂ ਸੋਸ਼ਲ ਆ ਰਹੀਆਂ ਤਾਂ ਜਿਹੜੀਆਂ ਵੀ ਸੋਸ਼ਲ ਐਕਟੀਵਿਟੀਆਂ ਆ ਹਨ ਉਹਨਾਂ ਦੇ ਵਿੱਚ ਅਸੀਂ ਪ੍ਰੋਗਰੈਸ ਕਰਨ ਵਾਸਤੇ ਯਾਨੀ ਪ੍ਰੋਗਰੈਸਿਵ ਗਰੁੱਪ ਕੋ ਇਸ ਤਰ੍ਹਾਂ ਕਿ ਬਣਾਇਆ ਗਿਆ ਕਿ ਉਹਨਾਂ ਨੂੰ ਜਿਆਦਾ ਹੋਰ ਅੱਗੇ ਲਿਆਂਦਾ ਜਾਵੇ ਲੋਕਾਂ 'ਚ ਅਵੇਅਰਨੈਸ ਆਵੇ ਪ੍ਰਾਣ ਸਲਾਉਣ ਵਾਸਤੇ ਅਵੇਅਰਨੈਸ ਆਵੇ ਜੋ ਕਿ ਅੱਜਕੱਲ੍ਹ ਨਹੀਂ ਚੱਲ ਰਹੀ ਹੈ ਇਸ ਤੋਂ ਇਲਾਵਾ ਨਸ਼ਾ ਵਿਰੁੱਧ ਹੈ ਉਹਦੇ ਵਿੱਚ ਵੀ ਅਸੀਂ ਕੈਂਪ ਲਾਵਾਂਗੇ ਬਕਾਇਦਾ ਲਾਵਾਂਗੇ ਕਿ ਨਸ਼ਿਆਂ ਦਾ ਵਿਰੋਧ ਕੀਤਾ ਜਾਵੇ ਔਰ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਨਸ਼ਿਆਂ ਦੇ ਕੀ ਕੀ ਤੁਹਾਨੂੰ ਨੁਕਸਾਨ ਹੋ ਸਕਦੇ ਆ ਇਸ ਤੋਂ ਇਲਾਵਾ ਵੀ ਅਸੀਂ ਬਾਕੀ ਵੀ ਜਿਵੇਂ ਕਿਸੇ ਜ਼ਰੂਰਤਮੰਦਨ ਨੂੰ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਅਸੀਂ ਉਹਨਾਂ ਵਾਸਤੇ ਵੀ ਖੜਾਂਗੇ ਔਰ ਕਿਸੇ ਨਾਲ ਕੋਈ ਤੱਕਾ ਹੋ ਰਿਹਾ ਹੈ ਉਹਨਾਂ ਨਾਲ ਵੀ ਖੜਾਂਗੇ ਲੇਕਿਨ ਸਾਡਾ ਸਾਰਾ ਕੰਮ ਜਿਹੜਾ ਹੈ ਉਹ ਸੋਸ਼ਲੀ ਹੋਏਗਾ ਸਾਡਾ ਪੋਲੀਟੀਕਲ ਇਹਦੇ ਵਿੱਚ ਕੁਛ ਨਹੀਂ ਲੈਣਾ ਦੇਣਾ ਪਵੇਗਾ ਵਕੀਲ ਹੋਣ ਦੇ ਨਾਤੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਕਿ ਮੈਂ ਇਹ ਕਹਿਣਾ ਚਾਹੁੰਗਾ ਵਕੀਲ ਹੋਣ ਦੇ ਨਾਤੇ ਕਿ ਲੋਕਾਂ ਨੂੰ ਉਹਨਾਂ ਦੇ ਕੀ ਕੀ ਹੱਕ ਹੈ ਇਕਦਾ ਕੋ ਦਵਾਉਣ ਵਾਸਤੇ ਵੀ ਅਸੀਂ ਪੂਰੇ ਉਪਰਾਲੇ ਕਰਾਂਗੇ ਕਿਉਂਕਿ ਫਰੰਟ ਮਨੁਨਦਰ ਸਾਡਾ ਮਤਲਬ ਵੀ ਇਹੀ ਹੈ ਹੁਣ ਦੇਖੋ ਗੱਲ ਸੁਣੋ ਕਿ ਜਿਹੜਾ ਵੀ ਕੋਈ ਵੀ ਕੰਮ ਸੋਸ਼ਲ ਹੁੰਦਾ ਹੈ ਉਹਦੇ ਨਾਲ ਲੀਗਲਟੀ ਤਾਂ ਜੁੜੀ ਵੀ ਹੁੰਦੀ ਹੈ ਜੇ ਲੀਗਲਟੀ ਜੁੜੀ ਵੀ ਹੈ ਤਾਂ ਅਸੀਂ ਲੀਗਲ ਅਸਿਸਟੈਂਸ ਵੀ ਲੋਕਾਂ ਨੂੰ ਦਵਾਗੇ ਉਹਨਾਂ ਨੂੰ ਦੱਸਾਂਗੇ ਇਹਦੇ ਨਾਲ ਨਾਲ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਕੱਲਾ ਉਹਨਾਂ ਦਾ ਹੱਕ ਹੀ ਦੱਸਣਾ ਹੈ ਉਹਨਾਂ ਦੀ ਡਿਊਟੀ ਵੀ ਦੱਸਣੀ ਹੈ ਕਿ ਸਮਾਜ ਦੇ ਪ੍ਰਤੀ ਤੁਹਾਡੀ ਡਿਊਟੀ ਕੀ ਹੈ ਔਰ ਉਹ ਡਿਊਟੀ ਨਿਭਾਉਣੀ ਵੀ ਜ਼ਰੂਰੀ ਹੈ ਤਾਂ ਇਹ ਇਹ ਸੋਸ਼ਲ ਫਰੰਟ ਜਿਹੜਾ ਹੈ ਸਾਡਾ ਅੱਗੇ ਵੱਧ ਸਕੂਗਾ ਤਾਂ ਹੀ ਪ੍ਰੋਗਰੈਸ ਹੋ ਸਕਦਾ ਹੁਣ ਨੌਜਵਾਨ ਪੀੜੀ ਨੂੰ ਸੰਦੇਸ਼ ਕੀ ਦੇਣਾ ਚਾਹੀਏਗੇ ਮੈਂ ਨੌਜਵਾਨ ਪੀੜੀ ਨੂੰ ਸੰਦੇਸ਼ ਇਹ ਦੇਣਾ ਚਾਹੁੰਗਾ ਕਿ ਬਜਾਏ ਇਹਦੇ ਆਪਣਾ ਸਮਾਂ ਖਰਾਬ ਕਰੋ ਬਜਾਏ ਇਹਦੇ ਕਿ ਨਸ਼ੇ 'ਚ ਪਾਓ ਬਜਾਏ ਇਹਦੇ ਕਿ ਤੁਸੀਂ ਪੜ੍ਹਾਈ 'ਚ ਕੋਈ ਇੰਟਰਸਟ ਨਾ ਲਓ ਤਾਂ ਇਸ ਤਰ੍ਹਾਂ ਦੇ ਫਰੰਟ ਨਾਲ ਜੁੜ ਕੇ ਸਮਾਜ ਦੇ ਪ੍ਰਤੀ ਆਪਣੀ ਰਿਸਪੌਂਸਿਬਿਲਟੀ ਸਮਝੋ ਸਮਾਜ ਸੇਵਾ ਕਰੋ ਪੜ੍ਹਾਈ ਦੇ ਨਾਲ ਨਾਲ ਔਰ ਮੰ ਉਹ ਕਰੋ ਜਿਹੜਾ ਸਮਾਜ ਨੂੰ ਜ਼ਰੂਰਤ ਹੈ ਇਸ ਟਾਈਮ ਜਿੰਨੀਆਂ ਚੀਜ਼ਾਂ ਮੈਂ ਬੋਲ ਕੇ ਹਟੇ ਆ ਇੰਨਾਂ ਚੀਜ਼ਾਂ ਦੀ ਬਹੁਤ ਹੀ ਲੋੜ ਹੈ ਸਮਾਜ ਦੇ ਵਿੱਚ ਮੈਂ ਯੂਥ ਜਿੰਨੇ ਵੀ ਹੈ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਗਾ ਕਿ ਇਸ ਤਰ੍ਹਾਂ ਦੀਆਂ ਸੰਸਥਾਵਾਂ ਨਾਲ ਜੁੜੋ ਔਰ ਪ੍ਰੋਗਰੈਸ ਕਰੋ ਔਰ ਸਾਡੇ ਸਮਾਜ ਨੂੰ ਜਿਹੜੀ ਹੈ ਚੰਗੀ ਸਿਹਤ ਦਿਓ ਠੀਕ ਹੈ ਥੈਂਕ ਯੂ ਕੀ ਨਾਮ ਆ ਤੁਹਾਡਾ ਜੀ ਮੇਰਾ ਆਕਾਸ਼ ਸ਼ਰਮਾ ਬੋਕਸਰ ਜੀ ਤੁਹਾਨੂੰ ਅੱਜ ਪ੍ਰਧਾਨ ਚੁਣਿਆ ਗਿਆ ਹੈ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸ਼ਹਿਰ ਦੇ ਸਾਡੇ ਉਰੇ ਮੋਹਧੌਰ ਬੰਦੇ ਇਕੱਠੇ ਹੋਏ ਸੀ ਮੈਂ ਇਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਇਹਨਾਂ ਵੱਲੋਂ ਜਿਵੇਂ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਐਡਵੋਕੇਟਸ ਟੀਚਕਰ ਕਰਾਜੀ ਬੈਠੇ ਨੇ ਜਿਹੜੇ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਈ ਐਨ ਜੀਓ ਆ ਪਹਿਲਾਂ ਚੱਲਦੀਆਂ ਨੇ ਉਹਨਾਂ ਦੇ ਪ੍ਰਧਾਨ ਰਹੇ ਨੇ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸ਼ਹਿਰ ਦੇ ਜਿਹੜੇ ਮੋਹਧੌਰ ਬੰਦੇ ਇਹਨਾਂ ਵੱਲੋਂ ਇਕੱਠੇ ਕੀਤੇ ਗਏ ਮੈਨੂੰ ਪਈ ਸਰ ਗੱਲ ਬਾਰੇ ਪਤਾ ਵੀ ਨਹੀਂ ਸੀ ਜਦੋਂ ਇਹਨਾਂ ਨੇ ਸਾਰੀ ਟੀਮ ਤਿਆਰ ਕਰਕੇ ਮੈਨੂੰ ਮੀਟਿੰਗ ਰੱਖਣ ਨੂੰ ਆਏ ਵੀ ਮੀਟਿੰਗ ਰੱਖਣੇ ਮੈਨੂੰ ਨਾ ਇਹਦਾ ਏਜੰਡਾ ਪਤਾ ਸੀ ਨਾ ਕੁਝ ਪਤਾ ਸੀ ਕਰਕਰਾ ਸਾਹਿਬ ਨੇ ਸਾਰੀ ਟੀਮ ਤਿਆਰ ਕਰਕੇ ਜਦੋਂ ਇਹ ਇੱਕ ਫਰੰਟ ਜਿਹੜਾ ਹੈਗਾ ਪਟਿਆਲਾ ਕਰਕਰਾ ਸਾਹਿਬ ਬਲੌਰ ਇੱਕ ਮੀਟਿੰਗ ਰੱਖੀ ਗਈ ਅੱਜ ਅਸੀਂ ਕੋਰੇ ਜਿਹੜਾ ਪਟਿਆਲਾ ਪ੍ਰੋਗਰੈਸਿਵ ਫਰੰਟ ਤਿਆਰ ਕੀਤਾ ਗਿਆ ਤਾਂ ਇਹਨਾਂ ਨੇ ਮੈਨੂੰ ਸਾਰਿਆਂ ਨੇ ਮਿਲ ਕੇ ਜਿਹੜੇ ਸ਼ਹਿਰ ਦੇ ਸਾਡੇ ਮੋਹਮਰ ਬੰਦੇ ਸੀ ਮੈਨੂੰ ਦਾ ਪ੍ਰਧਾਨ ਚੁਣਿਆ ਸਮੇਉ ਦੇ ਸਾਰੇ ਜਿਹੜੇ ਸ਼ਹਿਰ ਨਿਵਾਸੀ ਸਾਡੇ ਉਰੇ ਜਿਹੜੇ ਮੌਤਵਰ ਬੰਦੇ ਸ਼ਹਿਰ ਦੇ ਉਰੇ ਪਹੁੰਚੇ ਸੀ ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਮੈਨੂੰ ਇਸ ਲਾਈਕ ਸੰਭਿਆ ਜਿਹੜੇ ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ ਬੜਾ ਅੱਛਾ ਲੱਗ ਰਿਹਾ ਜੋ ਉਹਨਾਂ ਨੇ ਸੇਵਾ ਦਿੱਤੀ ਹੈ ਮੈਂ ਪੂਰੀ ਤਨ ਤੋਂ ਫੁੱਟ ਆਫਰਟ ਵੱਲੋਂ ਕੀ ਕੀ ਉਪਰਾਲੇ ਕਿਤੇ ਜਾਣਗੇ ਪ੍ਰਧਾਨਗੀ ਦੇ ਵੀ ਤੁਹਾਡੀ ਸਾਡੇ ਉਪਰਾਲੇ ਹੀ ਹੋਣਗੇ ਜੀ ਜਿਵੇਂ ਸਾਡੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਰਵਿੰਦਰ ਸ਼ਰਮਾ ਬੀਟਾ ਜੀ ਰਾਜਿੰਦਰ ਪ੍ਰਾਸ਼ਰ ਜੀ ਮੈਡੀਕਲ ਕੈਂਪ ਹੈ ਜਿਹੜੇ ਕਿਸੇ ਵੀ ਮੈਡੀਕਲ ਕੈਂਪ ਲਾਵਾਂਗੇ ਹੁਣ ਤਾਂ ਕੈਂਪ ਲਾਵਾਂਗੇ ਕਿਮੇ ਸਾਡੇ ਬਹੁਤ ਹੀ ਸਤਿਕਾਰਯੋਗ ਕਰਤਾਰ ਸਾਹਿਬ ਸਾਡੇ ਨਾਲ ਬੈਠੇ ਨੇ ਲੀਗਲ ਕੈਂਪਸ ਵੀ ਲਾਵਾਂਗੇ ਮਹੱਲੇ ਦੇ ਵਿੱਚ ਜਾ ਕੇ ਸਾਡੇ ਵਿੱਚ ਸਜੇਨ ਸਿੰਘਲਾ ਜੀ ਬੈਂਕਰ ਇਮੀਗ੍ਰੇਸ਼ਨ ਕੋ ਬੈਠੇ ਹੈ ਜਿਹੜਾ ਅੱਜ ਵਿਦੇਸ਼ਾਂ ਵਿੱਚ ਬੱਚਿਆਂ ਨੂੰ ਭੇਜਣ ਦੇ ਨਾਮ ਤੇ ਕਰੋੜ ਹੋ ਰਿਹਾ ਉਹਦੇ ਜਾਗਰੂਕ ਕੈਂਪਸ ਵੀ ਲਾਵਾਂਗੇ ਸੁਖਿੰਤ ਸਿੰਘ ਰਾਜੀ ਦੀ ਗਵਾਹੀ ਦੇ ਵਿੱਚ ਉਸ ਤੋਂ ਇਲਾਵਾ ਸਾਡੀ ਜਿਹੜੀ ਟੈਰੇਲ ਵੂਮਨਸ ਹੈਲਪਿੰਗ ਟੀਮ ਹੈ ਉਹਨਾਂ ਨਾਲ ਜਿਹੜੇ ਔਰਤਾਂ ਦੇ ਹੱਕ ਹੈ ਜਾਂ ਉਹਨਾਂ 'ਨੂੰ ਜਿਹੜਾ ਅਤਿਆਚਾਰ ਹੁੰਦਾ ਹੈ ਉਹਨਾਂ ਦੇ ਅਵੇਅਰਨੈਸ ਕੈਂਪ ਹੋਗੇ ਸਾਡੇ ਵਿੱਚ ਪਰਮਿੰਦਰ ਪਹਿਲਵਾਨ ਜੀ ਜਤਿੰਦਰ ਵੱਗਰੇਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚ ਸੋਨੀ ਜਿਹੜੀ ਉਹਨਾਂ ਨੂੰ ਨਸ਼ਾ ਛਡਾਊ ਮਹਿਮ ਚੇੜੀ ਪਈ ਹੈ ਉਹਨਾਂ ਦੇ ਨਾਲ ਦੇ ਕੇ ਅਸੀਂ ਨਸ਼ਾ ਛਡਾਉਣ ਦੇ ਮਹਿਿੰਦੇ ਕੈਂਪ ਲਾਵਾਂਗੇ ਹੋਰ ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਗਰੀਬ ਬੱਚਿਆਂ ਨੂੰ ਵਰਦੀਆਂ ਜਿਹੜੀਆਂ ਆਮੂਕੇ ਲਾਉਣੀਆਂ ਹੋਰ ਜਿਹੜੇ ਸਾਨੂੰ ਅੱਗੇ ਅਗੇ ਆਣਗੇ ਟ੍ਰਾਈਸਾਈਕਲ ਮੰਡਣੀਆਂ ਵੀ ਚੇਰਾ ਮੰਡਣੀਆਂ ਰਾਸ਼ਨਾ ਮੰਡਣਾ ਜੋ ਸਾਡੇ ਤੋਂ ਹੋਰ ਸਰ ਸਕਦਾ ਹੋਵੇਗਾ ਅਸੀਂ ਸਮਾਜ ਤੇ ਖੇਤਰ ਦੇ ਵਿੱਚ ਉਹ ਕਰਾਂਗੇ ਇੱਕ ਪਾਰਟੀ ਜਿਹੜੀ ਨੌਨ ਪੋਲੀਟੀਕਲ ਪਾਰਟੀ ਹੈ ਇਹਦੇ ਜਸਿਆਸਤ ਦਾ ਕੋਈ ਲੈਣਾ ਦੇਣਾ ਨਹੀਂ ਇੱਕ ਸਮਾਜਿਕ ਖੇਤਰ ਦੇ ਵਿੱਚ ਸਾਰੀ ਟੀਮ ਜਿਹੜੇ ਸ਼ਹਿਰ ਦੇ ਸਾਡੇ ਬੰਦੇ ਨੇ ਕਠਿਓਕੇ ਇੱਕੇ ਫਰੰਟ ਬਣਾਇਆ ਜੋ ਕਿ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਖਾਜੇ ਗਈ। थैंक यू